ਆਈ ਫਸਲ ਦੀ ਮਤਲਬ ਜਦੋਂ ਸਾਰਾ ਖਰਚਾ ਕਿਸਾਨ ਕਰੀ ਬੈਠਾ ਬਹੁਤ سارے ਕਿਸਾਨ ਤਾਂ ਵਿਚਾਰੇ ਠੇਕਾ ਵੀ ਦੇਈ ਬੈਠਿਆ ਔਰ ਬਿਲਕੁਲ ਹੀ ਤੁਸੀਂ ਕਹੋ ਵੀ ਜਿਹੜਾ ਹੈਗਾ ਇੱਕਦਮ ਜਿਹੜਾ ਹੈਗਾ ਇਹ ਬਹੁਤ ਵੱਡਾ ਜਿਹੜਾ ਮਤਲਬ ਨੁਕਸਾਨ ਹੈ ਕਿਸਾਨਾਂ ਦਾ ਕਰ ਲਈ ਕਿਸਾਨਾਂ ਦਾ ਨਹੀਂ ਹੈ ਜੀ ਪਿੰਡ ਦੇ ਮਜ਼ਦੂਰ ਨੇ ਵੀ ਜਿਹੜਾ ਖਤਾਇਓ ਖੇਤ ਮਜ਼ਦੂਰ ਹੈ ਜਾਂ ਮੰਡੀ ਚ ਆੜਤੀਏ ਨੇ ਕਿਸਾਨ ਨੂੰ ਆਪਣਾ ਕਰਾਰਡ ਦਿੱਤਾ ਹੋਇਆ ਸਮਾਨ ਦਿੱਤਾ ਹੋਇਆ ਉਹ ਵੀ ਬੈਠਾ ਫਸਲ ਡੀਕਦਾ ਹੈ ਛਲਰਾਂ ਵਾਲਾ ਵੀ ਫਸਲ ਢਿੱਕਦੇ ਆ ਤੇ ਇਹਦੇ ਚ ਤਾਂ ਮਤਲਬ ਹਜ਼ਾਰਾਂ ਏਕੜਾਂ ਦੇ ਵਿੱਚ ਤਾਂ ਮਤਲਬ ਦਾਣਾ ਪਿਆ ਹੀ ਨਹੀਂ ਜਿਹਨੂੰ ਜਿਹਨੂੰ ਬੋਨਾ ਬਾਰਸ ਲੱਗਿਆ ਤੇ ਇਸ ਤੋਂ ਸਵਾਏ ਜਿਹੜਾ ਤੁਹਾਡਾ ਜਿਹੜੀ ਰਹਿੰਦੀ ਗੁੰਦੀ ਕਦਰ ਸੀ ਜਿਹੜਾ ਸੱਟਾ ਸੀਗਾ ਵੀ ਉਹਨੂੰ ਹਲਦੀ ਦੀ ਬਿਮਾਰੀ ਜਿਹੜੀ ਫੰਗਲ ਡਿਜ਼ੀਜ਼ ਆ ਇਹ ਪੈ ਗਈ ਆ ਉਹਨੂੰ ਮਤਲਬ ਨਾ ਫਾਲਸ ਮਟ ਕਹਿੰਦੇ ਉਹਨੂੰ ਤੇ ਇਹਨਾਂ ਦੋਨਾਂ ਬਿਮਾਰੀਆਂ ਨੇ ਕਿਸਾਨ ਦੀ ਪਿੱਠ ਤੋੜਤੀ ਜੀ ਮੈਂ ਤਾਂ ਮੌਡਰ ਤੇ ਸੀਗਾ ਜੀ ਇੱਕ ਮਹੀਨੇ ਤੋਂ ਮੈਂ ਕੱਲ ਦਾ ਆਇਆ ਮੈਂ ਸਾਰੇ ਪਿੰਡਾਂ ਚ ਆਪਣੇ ਦਿਹਾਤੀ ਦੇ ਕੱਲੇ-ਕੱਲੇ ਪਿੰਡ ਜਾ ਕੇ ਦੇਖ ਰਿਹਾ ਸਾਰਾ ਸਰਕਾਰ ਤੋਂ ਲੰਘਦਾ ਮਨ ਬਹੁਤ ਖਰਾਬ ਹੋ ਰਿਹਾ ਔਰ ਦਾਸ ਵੀ ਹੋ ਰਿਹਾ ਲੇਕਿਨ ਮੈਂ ਕਿਸਾਨਾਂ ਨੂੰ ਕਹਿਣਾ ਵੀ ਤੁਸੀਂ ਭਾਈ ਜਿਹੜੇ ਇਹਦੇ ਵਿੱਚ ਮਤਲਬ ਜੋ ਵੀ ਕੁਦਰਤ ਦੀ ਮਾਰ ਹੈ ਚਾਹੇ ਆਪਣੇ ਉੱਪਰ ਦੀਆਂ ਸਰਕਾਰਾਂ ਦੀ ਮਾਰ ਹੈ ਪਰ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹ ਤੁਹਾਡੇ ਨਾਲ ਖੜਾ ਹੈ ਉਹਨਾਂ ਨੇ ਸਪੈਸ਼ਲ ਜਿਹੜੀ ਇਹਦੀ ਕਰਤੋਰੀ ਕਰਾਉਣ ਦੇ ਹੁਕਮ ਕਰਤੇ ਆ ਵੀ ਤੁਸੀਂ 2-4 ਦਿਨ ਰੋਕ ਕੇ ਜਿਹੜਾ ਖੇਤ ਬਾੜਾ ਹੈਗਾ ਤੇ ਤੁਹਾਨੂੰ ਇਹਦਾ ਖਰਾਬੇ ਦਾ ਵੀ ਕਰਦੇ ਆ ਜੀ ਆਪਣਾ ਚਾਰਾ ਜੋ ਹੀ ਤੇ ਨਾਲ ਨਾਲ ਜਿਹੜਾ ਤੁਹਾਨੂੰ ਅੱਗੇ ਤੁਹਾਨੂੰ ਡੀਏਪੀ ਜੋ ਸਮਾਨ ਚਾਹੀਦਾ ਉਹ ਵੀ ਸਾਰਾ ਕੁਝ ਬਰਬਤ ਕਰਾਣੇ ਆ ਤੇ ਅਸੀਂ ਆਪਣੇ ਕਿਸਾਨ ਭਰਾਵਾਂ ਦੇ ਨਾਲ ਖੜੇ ਆ ਕਿਉਂਕਿ ਜਿਹੜੀ ਕਿਸਾਨੀ ਆ ਇਹ ਪੰਜਾਬ ਦੀ ਆਰਥਿਕਤਾ ਦੀ ਜੜ੍ਹ ਹੈ ਚਾਹੇ ਮਜ਼ਦੂਰ ਹੈ ਚਾਹੇ ਆਰਥੀਆ ਵਰਗ ਹੈ ਚਾਹੇ ਸ਼ੈਲਰ ਵਾਲੇ ਆ ਜਿੰਨੇ ਵੀ ਚਾਹੇ ਉਹ ਖੇਤ ਮਜ਼ਦੂਰ ਹੈ ਮੱਡੀਆਂ 'ਚ ਕੰਮ ਕਰਨ ਵਾਲਾ ਮਜ਼ਦੂਰ ਹੈ ਸ਼ੈਲਰਾਂ 'ਚ ਕੰਮ ਕਰਨ ਵਾਲਾ ਮਜ਼ਦੂਰ ਹੈ ਜਾਂ ਜਿਹੜਾ ਸ਼ਹਿਰ 'ਚ ਦੁਕਾਨਦਾਰ ਬੈਠਾ ਜੀ ਉਹ ਵੀ ਜਿਹੜੇ ਸਾਲ ਫਸਲ ਦਾ ਇਹ ਹਾਲ ਹੋ ਗਿਆ ਜੀ ਮੈਨੂੰ ਜਿਆਦਾ ਮੈਂ ਅੱਖਾਂ ਦੇ ਆਪਰੇਸ਼ਨ ਕਰਦਾ ਹੁੰਦਾ ਸੀ ਮਾਈ ਦੇ ਵਿੱਚ ਵੀ ਹੋਇਆ ਸੀਗਾ ਜੀ ਤੇ ਲੋਕਾਂ ਨੇ ਨਾ ਕਹਿੰਦੇ ਸੀ ਵੀ ਮਾਂ ਨੂੰ ਕਹਿੰਦੇ ਸੀ ਮਾਂ ਕੋਈ ਗੱਲ ਨਹੀਂ ਆਪਾਂ ਅਗਲੇ ਸਾਲ ਆਪਰੇਸ਼ਨ ਕਰਾ ਦਾਂਗੇ ਤੇਰਾ ਉਹ ਮਤਲਬ ਦਵਾਈ ਲੈਣ ਨਹੀਂ ਜਾਂਦੇ ਵਿਚਾਰੇ ਚਲੋ ਹੁਣ ਮਾਂ ਸਰਕਾਰ ਦਵਾਈ ਫ੍ਰੀ ਦੇ ਰਹੀ ਆ ਉਹ ਦਿੱਕਤ ਨਹੀਂ ਤੁਹਾਨੂੰ ਆਏਗੀ ਲੇਕਿਨ ਸਾਰੇ ਖਰਚੇ ਅਗਰ ਨੇ ਕੱਪੜਾ ਲੀਤਾ ਘਰ ਦਾ ਸਮਾਨ ਲੈਣਾ ਵਿਆਹ ਸ਼ਾਦੀ ਸਾਰਾ ਕੁਝ ਰੋਕ ਦਿੰਦੇ ਆ ਕਿਉਂਕਿ ਪੈਸੇ ਨਹੀਂ ਕੋਲੇ ਖਰਚਾ ਦਾ ਕਰਤਾ ਸਾਰਾ ਜੀ ਹੁਣ ਆਣਾ ਕੁਝ ਨਹੀਂ ਆਪਣੇ ਖਾਣ ਜੋਗੇ ਦਾਣੇ ਵੀ ਨਹੀਂ ਆਣੇ ਸੋ ਹਾਲਾਤ ਬਹੁਤ ਔਖੇ ਆ ਪਟਕਸਾਨਾ ਨੂੰ ਇੱਕੋ ਬੇਨਤੀ ਹੈ ਜੀ ਕੋਈ ਗਲਤ ਫੈਸਲਾ ਨਹੀਂ ਕਰਨਾ ਜੇ ਕੋਈ ਮਾੜਾ ਖਿਆਲ ਆਦਾ ਤਾਂ ਵੀ ਸਾਨੂੰ ਦੱਸੋ ਸਰਕਾਰ ਤੁਹਾਡੀ ਬਾਹ ਫੜੇਗੀ ਇਹ ਜਿਹੜਾ ਤੁਹਾਨੂੰ ਖਰਾਬੇ ਦਾ ਜਿਹੜਾ ਹੈਗਾ ਇਹ ਪਹਿਲੀ ਵਾਰੀ ਹੋਊਗਾ ਕਿ ਮਾਰ ਸਰਕਾਰ ਜਿਹੜਾ ਤੁਹਾਡਾ ਖਰਾਬੇ ਦਾ ਬੰਦ ਹੋਰ ਤੇ ਪਰਾਲੀ ਦੇ ਮੁੱਦੇ ਤੇ ਕਿਸਾਨਾਂ ਨੂੰ ਸੁਪਰੀਮ ਕੋਰਟ ਨੇ ਵੀ ਕਿਹਾ ਹੈ ਜੀ ਵੀ ਅੱਗ ਨਹੀਂ ਲਾਉਣੀ 12 ਕਿਸਾਨਾਂ ਤੇ ਪਰਚਾ ਦਰਜ ਹੋਇਆ 45000 ਰੁਪਏ ਰੈਕਨੋਲਜ ਇਹ ਜਿਹੜੀ ਸੁਪਰੀਮ ਕੋਰਟ ਨੇ ਬਹੁਤ ਜ਼ਿਆਦਾ ਸ਼ਕਤੀ ਕੀਤੀ ਆ ਔਰ ਉਸ ਵੇਲੇ ਕੀਤੀ ਹੈ ਜਦੋਂ ਕੁਦਰਤ ਦੀ ਮਾਰ ਬਹੁਤ ਜ਼ਿਆਦਾ ਪਈ ਹੈ ਔਰ ਇਹਦੇ ਨਾਲ ਨਾਲ ਮੈਂ ਕਹਿੰਦਾ ਵੀ ਜਿਵੇਂ ਕੇਂਦਰ ਸਰਕਾਰ ਹੈ ਉਹ ਕਹਿੰਦੇ ਜੀ ਹੁਣੇ ਕਿਸਾਨ ਹੈ ਉਹਨੇ 10 ਕਿੱਲੇ 15 ਕਿੱਲੇ ਠੇਕੇ ਤੇ ਲੈ ਕੇ ਬੀਜੇ ਹੋਇਆ ਕਹਿੰਦੇ ਜੀ 5 ਕਿੱਲੇ ਤੋਂ ਵੱਧ ਮੁਆਵਜ਼ਾ ਨਹੀਂ ਦੇਣਾ 6800 ਤੋਂ ਵੱਧ ਨਹੀਂ ਦੇਣਾ 800 ਰੁਪਏ ਕੀ ਆਂਦਾ ਜੀ ਅੱਜ ਕੱਲ ਮਾਲ ਉਹਨੇ ਤੇ ਉਹ ਪੰਜਾਬ ਸਰਕਾਰ 20000 ਕਰ ਰਹੀ ਹੈ ਤੇ ਬਾਕੀ ਜਿਹੜੇ 13200 ਉਹ ਤਾਂ ਪੰਜਾਬ ਸਰਕਾਰ ਦੇएगी ਸਾਰਾ ਕੁਝ ਉਹਨਾਂ ਨੇ ਤਾਂ 5000 ਦੇਣਾ ਸਾਰਾ ਜੀ ਤੋਂ 15000 ਪੰਜਾਬ ਸਰਕਾਰ ਦੇਗੀ 75% ਕਹਿਣ ਨੂੰ ਉਹਨਾਂ ਦਾ 75% ਹੈ ਜੀ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਇਸ ਵੇਲੇ ਜਿਹੜੇ ਕਿਸਾਨ ਨੇ ਜਿਹੜੇ ਥੋੜੇ ਅਕਾਲ ਪੈਂਦੇ ਹੁੰਦੇ ਸੀ ਲੋਕ ਮਰਦੇ ਤੁਸੀਂ ਸਾਡੇ ਪ੍ਰਧਾਨ ਮੰਤਰੀ ਨੂੰ ਯਾਦ ਆ ਜਦੋਂ ਮੈਂ ਸਕੂਲ ਚ ਪੜਦਾ ਸੀ ਤੇ ਠੂਠਾ ਚੱਕੇ ਅਮਰੀਕਾ ਕੋਲੇ ਦੂਜੇ ਕੋਲੇ ਅਨਾਜ ਮੰਗਦੇ ਫਿਰਦੇ ਸੀ ਤੇ ਇਸ ਜੇ ਇਸੇ ਕਿਸਾਨ ਨੇ ਦੇਸ਼ ਦਾ ਢਿੱਡ ਭਰਿਆ ਇਸੇ ਕਿਸਾਨ ਨੇ ਆਜ਼ਾਦੀ ਦਿੱਤੀ ਅੱਜ ਵੀ ਕੁਰਬਾਨੀਆਂ ਦੇ ਰਹੇ ਆ ਇਹ ਔਰ ਜਿੱਥੇ ਕਿਤੇ ਵੀ ਦੁਨੀਆ ਦੇ ਦੁਨੀਆ ਦੇ ਵਿੱਚ ਮੈਂ ਕੱਲੇ ਦੇਸ਼ ਦੀ ਗੱਲ ਨਹੀਂ ਕਰਦਾ ਦੇਸ਼ ਵਿੱਚ ਦੁਨੀਆ ਜਿੱਥੇ ਕਿਤੇ ਕੋਈ ਸੰਕਟ ਦੇ ਲੋਕ ਹੁੰਦੇ ਆ ਸਭ ਤੋਂ ਪਹਿਲਾਂ ਉੱਥੇ ਜਾ ਕੇ ਪੰਜਾਬੀ ਸਿੱਖ ਭਰਾ ਜਾ ਕੇ ਉੱਥੇ ਲੰਗਰ ਲਾ ਦਿੰਦੇ ਆ ਔਰ ਉਹਨਾਂ ਦੀ ਦੁੱਖ ਸਹਾਇੀ ਹੁੰਦੇ ਆ ਤੇ ਹੁਣ ਅਸੂਲੇ ਸਾਰੇ ਦੇਸ਼ ਵਾਸੀ ਕਰ ਵੀ ਰਹੇ ਆ ਮੈਂ ਉਹਨਾਂ ਨੂੰ ਅਪੀਲ ਕਰਦਾ ਸਾਰੇ ਦੇਸ਼ ਵਾਸੀ ਖਾਸ ਕਰਕੇ ਜਿਹੜੇ ਪੰਜਾਬੀ ਭਾਈਚਾਰਾ ਆਪਣਾ ਚਾਹੇ ਦੇਸ਼ ਵਿਦੇਸ਼ ਚ ਰਹਿੰਦਾ ਹੋਵੇ ਜਿੱਥੇ ਮਰਜ਼ੀ ਰਹਿੰਦਾ ਹੋਵੇ ਉਹਨਾਂ ਨੂੰ ਮੈਂ ਕਹਿੰਦਾ ਵੀ ਤੁਸੀਂ ਇੱਕ ਇੱਕ ਕਿਸਾਨ ਨੂੰ ਅਡੌਪਟ ਕਰੋ ਉਹਨਾਂ ਦੀ ਫੈਮਿ ਮਿਸ਼ਨ ਚੜ੍ਹਦੀ ਕਲਾ ਉਹਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਓ ਉਹਦੇ ਥਰੂ ਤੁਸੀਂ ਪਰਿਵਾਰਾਂ ਨੂੰ ਅਡੌਪਟ ਕਰੋ ਉਹਦੇ ਵਿੱਚ ਵੱਧ ਤੋਂ ਵੱਧ ਔਰ ਮੈਂ ਬੇਨਤੀ ਕਰਦਾ ਕਿ ਜਰੂਰੀ ਨਹੀਂ ਕਿ ਤੁਸੀਂ ਲੱਖ ਰੁਪਏ ਦੇਣਾ ਜਾਂ 10 ਲੱਖ ਦੇਣੇ ਹੈ ਨਾ ਕਿਸਾਨਾਂ ਨੂੰ ਲੋੜ ਹੈ ਤੁਸੀਂ ਭਾਵੇਂ ਆਪਣੀ ਨੇਕ ਕਮਾਈ ਚੋਂ ਦਸਵੰਦ ਕੱਢ ਕੇ ਤਾਂ 100 ਰੁਪਏ ਦਿਓ 500 ਦਿਓ 1000 ਰੁਪਏ ਦਿਓ ਜੇ 3 ਕਰੋੜ ਬੰਦੇ ਐਦਾਂ ਪੈਸੇ ਦੇਣਗੇ ਆਪਣੇ ਦਸਾਂ ਦੀ ਕਿਰਤ ਤੋਂ ਉਹਦੇ ਵਿੱਚ ਬਰਕਤ ਹੁੰਦੀ ਆ ਜਿਹੜੀ ਜਿਹੜੀ ਤੁਹਾਡੇ ਦਾਨ ਦੇ ਵਿੱਚ ਹਮੇਸ਼ਾ ਬਰਕਤ ਹੁੰਦੀ ਆ ਮੈਂ ਕੋਸ਼ਿਸ਼ ਕਰਦਾ ਮਤਲਬ ਬੇਨਤੀ ਕਰਦਾ ਮੈਂ ਆਪਣੇ ਖਾਸ ਕਰਕੇ ਆਪਣੇ ਡਾਕਟਰ ਭਾਈਚਾਰੇ ਨੂੰ ਔਰ ਜਿਹੜੇ ਐਨਆਰਆਈ ਭਰਾ ਮੇਰੇ ਨਾਲ ਇਨ ਟੱਚ ਆ ਉਹਨਾਂ ਨੂੰ ਔਰ ਜਿੰਨੇ बिजनेसमੈਨ ਆ ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਚਲੋ ਜੇ ਕੇਂਦਰ ਸਰਕਾਰ ਮਤਰਾਈਵੇਂ ਵਾਲਾ ਬਿਹੇਵੀਅਰ ਕਰਦੀ ਆ ਤਾਂ ਆਪਾਂ ਹੀ ਆਪਣੇ ਭਰਾਵਾਂ ਨੂੰ ਜਿਹੜੇ ਇਹਨਾਂ ਦੀ ਬਾਹ ਫੜੀਏ ਤੇ ਮਾਰਜੋਗ ਮੁੱਖ ਮੰਤਰੀ ਸਾਹਿਬ ਨੇ ਬਹੁਤ ਵਧੀਆ ਜਿਹੜਾ rangla.punjab.gov.in ਉਹਦੇ ਵਿੱਚ ਤੁਸੀਂ ਜਾ ਕੇ ਵੈਬਸਾਈਟ 'ਚ ਜਾ ਕੇ ਉੱਥੇ ਡੋਨੇਟ ਕਰ ਸਕਦੇ ਹੋ ਜਾਂ ਆਪਣਾ ਚੈੱਕ ਦੇ ਸਕਦੇ ਹੋ ਤੇ ਤੁਸੀਂ 10 ਬੰਦੇ ਇਕੱਠੇ ਹੋ ਕੇ ਇੱਕ ਕਿਸਾਨ ਦੀ ਬਾਹ ਫੜ ਸਕਦੇ ਹੋ ਕਿਉਂਕਿ ਜਿਹੜੇ ਕਿਸਾਨ ਇਫੈਕਟਡ ਹੈ ਉਹ ਲੱਖਾਂ ਚ ਹੈ ਜਿਹੜੇ ਦਾਨੀ ਹੋਣੇ ਉਹ ਕਰੋੜਾਂ ਚ ਹੋਣੇ ਚਾਹੀਦੇ ਆ ਤੇ ਜੇ 10 20 ਬੰਦਿਆਂ ਦੇ ਪਿੱਛੇ ਇੱਕ ਕਿਸਾਨ ਆਂਦਾ ਤਾਂ ਕੋਈ ਔਖਾ ਕੰਮ ਨਹੀਂ ਆ ਆਪਾਂ ਜਿਹੜੇ ਜਿਨ੍ਹਾਂ ਨੂੰ ਰੱਬ ਨੇ ਦਿੱਤਾ ਹੋਇਆ ਇਸ ਜੋਗਿਆ ਬਣਾਇਆ ਹੋਇਆ ਤੇ ਮੈਂ ਵੀ ਆਪਣੇ ਫੈਮਲੀ ਜੀ ਅਡਾਪਟ ਕਰ ਰਿਹਾ ਜਿਨ੍ਹਾਂ ਦੇ ਘਰ ਬਣਾ ਰਿਹਾ ਮੈਂ ਆਪਣੀ ਤਨਖਾਹ ਕਰਨੀ ਲੈ ਕੇ ਜਾਊਂਗਾ ਜਿੰਨੀ ਦੇਰ ਸਾਰੇ ਕਿਸਾਨ ਜਿੰਨੇ ਮਜ਼ਦੂਰ ਔਰ ਜਿਹੜੇ ਆਪਣੇ ਪਿੰਡਾਂ ਚ ਦਸਤਕਾਰ ਹੈ ਦੁਕਾਨਦਾਰ ਹੈ ਹੋਰ ਜਿਹੜੇ ਛੋਟੇ ਆਪਣੇ ਧੰਦੇ ਕਰਨ ਵਾਲੇ ਕਿਸਾਨੀ ਤੇ ਨਿਰਭਰ ਉਹਨਾਂ ਦੇ ਜਿੰਨੀ ਦੇਰ ਉਹ ਆਪਣੇ ਪੈਰਾਂ ਤੇ ਨਹੀਂ ਖੜੇ ਹੋਣੇ ਤੇ ਪਹਿਲਾਂ ਮੈਂ ਜਿਹੜਾ ਸੀਐਮ ਰਲੀਫ ਫੰਡ ਵਿੱਚ ਹੁਣ ਮੈਂ ਜਿਹੜਾ ਹੈਗਾ ਆਪਣਾ ਰੰਗਲਾ ਪੰਜਾਬ .com ਤੇ ਜਾ ਕੇ ਡੋਨੇਸ਼ਨ ਕੀਤੀ ਹੈ ਔਰ ਮੈਂ ਬਾਕੀ ਸਾਬ ਨੂੰ ਵੀ ਬੇਨਤੀ ਕਰਦਾ ਕਿ ਇਸ ਵੇਲੇ ਆਪਾਂ ਇੱਕ ਵਾਰੀ ਪੰਜਾਬੀਆ ਨਾਲ ਸਾਹਿਬ ਜੀ ਆਪ ਕਿਸ਼ਤਰਾ ਦੇਖ ਦੋ ਜਿਹੜਾ ਡੇਂਗੂ ਆ ਲਗਾਤਾਰ ਫੈਰ ਰਿਹਾ ਸਾਰਿਆ ਆ ਦੇਖੋ ਡੇਂਗੀ ਦਾ ਜਿਹੜਾ ਹੈਗਾ ਇਸ ਵਾਰੀ ਬਹੁਤ ਜ਼ਿਆਦਾ بارش ਹੋਈ ਆ ਜੇ ਮੈਂ ਗੱਲ ਕਰਾਂ ਤਾਂ 2023 ਚ ਆਪਣੇ ਪਟਿਆਲੇ ਦੇ ਵਿੱਚ ਹੜ੍ਹ ਆਏ ਸੀ ਤੁਹਾਨੂੰ ਯਾਦ ਹੋਣਾ 23 ਤੋਂ ਬਾਅਦ 25 ਚ ਹੋਣ ਆਏ ਆ ਉਸੋਲੇ ਜਿੰਨਾ ਡੈਂਗੂ ਆਇਆ ਸੀ ਉਹਦੇ ਚੋਂ 80% ਘਟਾ ਆਪਣਾ ਅਜੇ ਅਜੇ ਤੱਕ ਇੱਕ ਵੀ ਮੌਤ ਨਹੀਂ ਹੋਈ ਅਸੀਂ 20000 ਆਸ਼ਾ ਵਰਕਰ ਪਿੱਛੇ ਜੇ ਅਸੀਂ ਜਿਹੜੇ ਬਾਰਡਰ ਡਿਸਟ੍ਰਿਕਟ ਦੀ ਉਹਨਾਂ ਦੇ ਵਿੱਚ 142000 ਜਿਹੜੇ ਲੋਕਾਂ ਨੂੰ ਅਸੀਂ ਜਿਹੜਾ ਉਹ ਜ਼ਿਆਦਾ ਸਕਿੰਡ ਡਿਜ਼ੀਜ਼ ਆ ਰਹੀਆਂ ਦੂਜੇ ਨੰਬਰ ਤੇ ਬੁਖਾਰ ਹੈ ਵਾਇਰਲ ਫੀਵਰ ਹੈ ਡੈਂਗੂ ਤੇ 10-12 ਕੇਸ ਰੋਜ਼ ਆ ਰਹੇ ਆ 15 ਤੋਂ ਵੱਧ ਨਹੀਂ ਹੋਏ ਕਦੇ ਮੌਤ ਕੋਈ ਨਹੀਂ ਹੋ ਰਹੀ ਹੈ ਤੇ ਔਰ ਇਹ ਦੇ ਨਾਲ ਧਾਰੀ ਆ ਜਿਹੜਾ ਹੈਗਾ ਦੂਜੀਆਂ ਜਿਹੜੀਆਂ ਪੇਟ ਦੀਆਂ ਬਿਮਾਰੀਆਂ ਕੋਲਰਾ ਹੈਪਾਟਾਈਟਸ ਡੈਂਗੀ ਮਲੇਰੀਆ ਚਿਕਨਗੁਨੀਆ ਅਸੋਲੇ ਕੰਟਰੋਲ ਚ ਆਸੀ ਕੱਲੇ ਕੱਲੇ ਪ੍ਰਿੰਟ ਜਾ ਕੇ ਸਾਰੇ ਭਰਾ ਮੇਰੇ ਤੁਹਾਡੇ ਨਾਲ ਦੇ ਖਰਚੇ ਆਏ ਹੋਣੇ ਆ ਸਪਰੇਅ ਕਰ ਰਹੇ ਆ ਜੀ ਫਿਊਮਿਗੇਸ਼ਨ ਕਰ ਰਹੇ ਆ ਨੰਮੀਆਂ ਮਸ਼ੀਨਾਂ ਲੈ ਰਹੇ ਆ ਇਹਨਾਂ ਕੋਲ ਸਪਰੇ ਪੰਪ ਹੈ ਗਿਆ ਦਵਾਈ ਲੈ ਲਓ ਜਿੱਥੇ ਕਿਤੇ ਵੀ ਮੱਛਰ ਤੁਹਾਨੂੰ ਲੱਗਦਾ ਵੇ ਪਾਣੀ ਚ ਖੜਾ ਹੈ ਉੱਥੇ ਸਪਰੇ ਕਰ ਦਿਓ ਉਹ ਅੱਗੇ ਮੱਛਰ ਪੈਦਾ ਹੋਣਾ ਬੰਦ ਹੋ ਜਾਏਗਾ ਤੇ ਇਹ ਅਸੀਂ ਸਾਰੇ ਬੰਦੋਬਸਤ ਉਹ ਬਿਮਾਰੀਆਂ ਸੰਭਾਲ ਲਾਂਗੇ ਅਸੀਂ ਜੀ ਐਸੋਲੇ ਜਿਹੜੀ ਲੋਡ ਹੈ ਉਹ ਹੈਗੀ ਆ ਜਿਹਦੇ ਕਿਸਾਨ ਦੀ ਫਸਲ ਮਰ ਗਈ ਆ ਉਸ ਕਿਸਾਨ ਨੂੰ ਮਜ਼ਦੂਰ ਦੀ ਔਰ ਪਿੰਡ ਤੇ ਜਿਹੜੇ ਹੋਰ ਜਿਹੜੇ ਦੁਕਾਨਵਰ ਦੁਕਾਨਦਾਰ ਆ ਜਾਂ ਜਿਹੜੇ ਦਸਤਕਾਰ ਆ ਉਹਨਾਂ ਦੀ ਬਾਹ ਫੜਨ ਦੀ ਲੋੜ ਆ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਜਿਹੜੀ ਸੰਗਤ ਦੇ ਵਿੱਚ ਬਹੁਤ ਤਾਕਤ ਹੁੰਦੀ ਆ ਰੱ ਸੇ ਸੰਗਤ ਖੜੀ ਹੋ ਖੜੀ ਹੋ ਗਈ ਔਰ ਕਰ ਰਿਹਾ ਆਲਰੇਡੀ ਬਹੁਤ ਕਰ ਰਿਹਾ ਕੋਈ ਕਮੀ ਨਹੀਂ ਆ ਤੇ ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਇਸ ਵਾਰ ਇੱਕ ਵਾਰੀ ਜੀ ਭਰ ਕੇ ਜਿਹੜਾ ਹੈਗਾ ਅਡਾਪਟ ਕਰੋ ਫੈਮਿਲੀਜ਼ ਨੂੰ ਰੰਗਲਾ ਪੰਜਾਬ .gov.in ਦੇ ਵਿੱਚ ਜਿਹੜਾ ਹੈਗਾ ਉਹਦੇ ਚ ਦਾਨ ਕਰੋ ਤਾਂ ਕਿ ਜਿਹੜਾ ਕਿਸਾਨਾਂ ਨੂੰ ਦੁਬਾਰਾ ਤੋਂ ਫਿਰ ਉਹਨਾਂ ਨੂੰ ਇੱਕ ਵਾਰੀ ਉਹਨਾਂ ਦੇ ਪੈਰਾਂ 'ਚ ਖੜੇ ਕਰਦੀ ਏ ਔਰ ਇਹਨਾਂ ਨੇ ਪਿਛਲੇ ਜਦੋਂ ਦੀ ਇਜਾਦ ਹੋਇਆ ਦੇਸ਼ ਉਦੋਂ ਤੋਂ ਹੁਣ ਤੱਕ ਦੇਸ਼ ਨੂੰ ਸਪੋਰਟ ਕੀਤਾ ਅੱਗੇ ਤੋਂ ਵੀ ਕਰਨਗੇ ਆਪਾਂ ਇੱਕ ਵਾਰੀ ਕਰਨਾ ਹੈ ਉਹਨਾਂ ਨੂੰ ਥੈਂਕ ਯੂ ਸਾਬ ਆ ਕੇ ਗਏ ਨੇ ਕੀ ਕਹਿ ਕੇ ਗਏ ਨੇ ਫਸਲ ਵੀ ਬਾਰੇ ਮંત્રી ਸਾਹਿਬ ਆਈ.ਡੀ.ਜੀ ਅੱਜ ਫਸਲ ਦਾ ਜਾਇਜ਼ਾ ਲਿਆ ਅਸੀਂ ਤਾਂ ਆਸ ਕਰਦੇ ਹਾਂ ਜਿਹੜਾ ਉਹ ਕਹਿ ਕੇ ਗਏ ਨੇ ਵੀ ਅਸੀਂ ਪੂਰਾ ਮੁਆਵਜ਼ਾ ਦਵਾਂਗੇ ਸਾਰੇ ਕਿਸਾਨਾਂ ਉਹਰੇ ਭਾਈਚਾਰਾ ਲਵਾਨਾ ਕਰਮੂ ਲਵਾਨਾ ਮਾਡਲ ਟਾਊਨ ਟੇਕੂ ਲਵਾਨਾ ਸਾਰੇ ਕਿਸਾਨ ਇਕੱਠੇ ਹੋਏ ਹੋਏ ਸੀਗੇ ਜੀਰੀ ਦਾ ਬਹੁਤ ਵੱਡਾ ਨੁਕਸਾਨ ਆ ਜਿਹੜਾ ਵਾਇਰਸ ਨੇ ਕੀਤਾ ਨਾਲ ਨਾਲ ਜਿਹੜਾ ਹਲਦੀ ਹੈ ਹਲਦੀ ਰੋਗ ਹੈ ਪੀਲਾ ਉਹ ਬਹੁਤ ਜ਼ਿਆਦਾ ਹੈ ਯਾਨੀ ਕਿਸਾਨਾਂ ਦਾ 50 ਪਰਸੈਂਟ ਤੋਂ ਉੱਤੇ ਕੀ ਕਈ ਦਾ 100% ਹੀ ਹੋ ਗਿਆ ਯਾਨੀ 70 60 70 80% ਨੁਕਸਾਨ ਦੀਰੀ ਦਾ ਹੋ ਗਿਆ ਸਾਰੀ ਦਾ ਉਹਦੇ ਬਾਬਤ ਕਹਿ ਕੇ ਗਏ ਨੇ ਮੰਤਰੀ ਸਾਹਿਬ ਵੀ ਹਾਂ ਅਸੀਂ ਪੂਰੀ ਉਹ ਕਰਾਂਗੇ ਫਿਰ ਅਗਲੀ ਫਸਲ ਲਈ ਵੀ ਬੇਨਤੀ ਕੀਤੀ ਉਹਨਾਂ ਨੂੰ ਵੀ ਡਾਈਆ ਜੇ ਦੁਕਾਨਾਂ ਤੋਂ ਬਾਹਰੋਂ ਲੈਣਿਆਂ ਤਾਂ ਉਹਦੀ ਬਹੁਤ ਸਮੱਸਿਆ ਹੁੰਦੀ ਹੈ ਬਹੁਤ ਉਹ ਖਰਾਬ ਮਿਲਦਾ ਉਹਦੇ ਵਿੱਚ ਨਹੀਂ ਹੋਉਂਦੀ ਵੀ ਤੁਸੀਂ ਸਟੇਟੀਆਂ 'ਚ ਵਧੀਆ ਜਿਹੜਾ ਕੁਆਲਿਟੀ ਦਾ ਡਾਈਆ ਉਹ ਉਪਲਬਧ ਕਰਾਓ ਉਹ ਵੀ ਕਹਿੰਦੇ ਨੇ ਅਸੀਂ ਪਹਿਲੇ ਆਧਾਰ ਤੇ ਕੰਮ ਕਰਾਂਗੇ ਬਾਕੀ ਆਸ ਤਾਂ ਬਹੁਤ ਹੈ ਹੁਣ ਅੱਗੇ ਜਦੋਂ ਇਹ ਪੂਰੀ ਹੋਊਗੀ ਤਾਂ ਉਹ ਗੱਲਬਾਰੇ ਫੇਰ ਦੱਸਿਆ ਜਾਊਗਾ ਵੀ ਕਿਵੇਂ ਆਉ ਜਾਨੀ ਅਸੀਂ ਬੇਨਤੀ ਕਰਦੇ ਆਂ ਮੰਤਰੀ ਸਾਹਿਬ ਨੂੰ ਆ ਬਲਵੀਰ ਸਿੰਘ ਜੀਆ ਨੂੰ ਵੀ ਆਪਦੇ ਹਲਕੇ ਦਾ ਉਹ ਤੇ ਚਲੋ ਉਹਨਾਂ ਨੇ ਸਾਰਾ ਪੰਜਾਬ ਦੇਖਣਾ ਲੇਕਿਨ ਆਪਣਾ ਨਾਬਾ ਤਹਿਸੀਲ ਹੈ ਜਿਹੜਾ ਆਰ ਪਟਿਆਲਾ ਦਿਹਾਤੀ ਦਾ ਸਾਰਾ ਹਲਕੇ ਦੇ ਪਿੰਡ ਨੇ ਜਿਹੜੇ ਬਹੁਤ ਨੁਕਸਾਨ ਜਿੰਨੇ ਹਰਦੀ ਰੋਗ ਕਰਕੇ ਔਰ ਆਪ ਚਾਇਨਾ ਵਾਇਰਸ ਹੈ ਜਿਹੜਾ ਉਹਦੇ ਕਰਕੇ ਇਸ ਤਰ੍ਹਾਂ ਦੇਖਦੇ ਹਾਂ ਕਿਸਾਨਾਂ ਨੂੰ ਜਿਹੜੀ ਅੱਗ ਅੱਗ ਵੀ ਲਾਉਣ ਬਾਰੇ ਵੀ ਸ਼ਕਤੀ ਕੀਤੀ ਆਈ ਹੈ ਇਹ ਵੀ ਜੋ ਸ਼ਕਤੀ ਕਰੀ ਜਾਂਦੀ ਹੈ ਅੱਗ ਲਾਉਣ ਬਾਰੇ ਬਹੁਤ ਕਿਸਾਨਾਂ ਲਈ ਬਹੁਤ ਹੀ ਔਖਾ ਸਮਾਂ ਹੈ ਅੱਗ ਆਪਦਾ ਆਪਦਾ ਤਰਕ ਦਿੰਦੇ ਨੇ ਜਿਹੜੇ ਸੁਪਰੀਮ ਕੋਰਟ ਨੇ ਦਿੱਤਾ ਵੀ ਇਹਦੇ ਨਾਲ ਉਹ ਹੁੰਦਾ ਪ੍ਰੋਡਿਊਸ਼ਨ ਦੀ ਗੱਲ ਲੇਕਿਨ ਜਿਹੜਾ ਕਿਸਾਨਾਂ ਦਾ ਮੰਨਣਾ ਹੈ ਵੀ ਜਿਹੜਾ ਇਹ ਵਾਇਰਸ ਹੋਇਆ ਹੈ ਇਹ ਅੱਗ ਪਿਛਲੀ ਵਾਰੀ ਹਾਫ ਅੱਧੀ ਮੰਗ ਘਟਣ ਲੱਗੀ ਆ ਉਹਦੇ ਕਾਰਨ ਇਹ ਵਧਿਆ ਇਹਦੇ ਨਾਲ ਇਹ ਵੀ ਆ ਵੀ ਇਹ ਜੋ ਸੇਕ ਨਾ ਇਹ ਜਿਹੜੇ ਵਾਇਰਸ ਨੇ ਜਰਸੀਮੇ ਮਰਦੇ ਨੇ ਮਰ ਕੇ ਫਿਰ ਕੋਸੋ ਕਿਸਾਨਾਂ ਨੂੰ ਦਾਇ ਮੰਨਣਾ ਵੀ ਇਹਦੇ ਨਾਲ ਇੱਕ ਘਟਦਾ ਜੈਨਾਬੈਰ ਸਹ ਜੋ ਹੁਣ ਜੇ ਪਿਛਲੀ ਵਾਰੀ ਆ ਵੀ ਜਇਦ ਕੀ ਜਮੀ ਨਹੀਂ ਲੱਗਣ ਦੇਣੀ ਅਗਲੀ ਵਾਰ ਇਹ ਹੋਰ ਜਾਦੇ ਵਧੂਗਾ ਕਿਸਾਨਾਂ ਚ ਬਹੁਤ ਡਰ ਹੈ ਇਹ ਗੱਲ ਦਾ ਤੇ ਪੀਲਾ ਤਾਂ ਚਲੋ ਤੇਲੇ ਦਾ ਵੀ ਬਹੁਤ ਬੜਾ ਅਟੈਕ ਹੈ ਮੂੰ ਤਾਂ ਕੁੱਲ ਮਿਲਾ ਕੇ ਜੀਰੀ ਐਦ ਕੀ ਤੁਸੀਂ ਇਹ ਮੰਨ ਕੇ ਚੱਲੋ ਵੀ ਜੀਰੀ ਦਾ ਕਿਸਾਨਾਂ ਦੇ ਪੱਲੇ ਪੈਣ ਨੂੰ ਕੁਝ ਲੱਗਦਾ ਨਹੀਂ ਵੀ ਕੁਝ ਪੱਲੇ ਪਊਗਾ ਬਹੁਤ ਹੀ ਘਾਟੇ ਜਨੇ ਨਰਾਸ਼ ਨੇ ਕਿਸਾਨ ਵੀ ਕੀ ਕੀਤਾ ਜਾਵੇ ਕਿੰਨੀਆਂ ਕਿੰਨੀਆਂ ਸਪਰੇਹਾਂ ਮਹਿੰਗੀਆਂ ਲੋਕਾਂ ਨੇ ਕਰ ਲੀਆਂ ਪਰ ਕੋਈ ਉਹ ਨਹੀਂ ਹੋ ਰਿਹਾ ਕੋਈ ਉਮੀਦ ਆ ਕਿਸਾਨਾਂ ਨੂੰ ਕੀ ਸਰਕਾਰ ਬਾਹ ਫੜੂਗੀ ਦੇਖੋ ਉਮੀਦ ਤਾਂ ਹੈਗੀ ਆ ਜੀ ਜੇ ਉਮੀਦ ਕਰਕੇ ਜੀ ਵੀ ਜੇ ਕਿਸਾਨਾਂ ਦੀ ਬਾਹ ਫੜਨਗੇ ਤਾਂ ਹੀ ਕਿਸਾਨ ਬਚੂਗਾ ਨਹੀਂ ਤਾਂ ਕਿਸਾਨ ਡੁੱਬਿਆ ਪਿਆ ਕਰਜ਼ੇ ਚ ਹੋਰ ਥੱਲੇ ਜਾਊਗਾ ਉਹਦਾ ਆਰਥਿਕ ਪੱਖੋਂ ਸਾਰੇ ਬਹੁਤ ਮੰਦੀ ਹਾਲਤ ਚ ਹੈ ਕਿਸਾਨ ਐਸ ਟਾਈਮ ਅੱਜ ਮੰਤਰੀ ਸਾਹਿਬ ਆਏ ਇੱਧਰ ਡੇ ਕੇ ਹਾਂ ਜੀ ਮੰਤਰੀ ਸਾਹਿਬ ਆਏ ਨੇ ਦੇਖ ਕੇ ਗਏ ਨੇ ਜੀ ਇਹਦੇ ਤੇ ਅਸੀਂ ਦੋ ਸਪਰੇਹਾਂ ਕਰਦੇ ਨੇ ਜੀ ਪਰ ਬਿਲਕੁਲ ਤੁਸੀਂ ਦੇਖਦੇ ਹੋ ਫਰਕ ਉਹ ਜਮਾਣੀ ਪਿਆ ਹੈਗਾ ਸਾਰਾ ਖੇਤ ਹੀ ਖਰਾਬ ਆਈ ਸਾਡਾ ਸਾਡੇ ਤਿੰਨ ਕੀਲੇ ਜਮੇ ਹੀ ਖਰਾਬ ਨੇ ਜੀ ਇਹਨੂੰ ਲੱਗਦਾ ਇਹਦੇ ਵਿੱਚ ਮੈਨੂੰ ਲੱਗਦਾ ਜਮਾ ਹੀ ਜਿਰੀ ਨਹੀਂ ਹੋਣੀ ਇਹ ਤਿੰਨ ਕੀਲੇ ਚੋ ਜੀ ਸਰਕਾਰ ਸਰਕਾਰ ਤੋਂ ਆਸ ਹੈ ਜੀ ਹਾਂ ਜੀ ਸਰਕਾਰ ਤੋਂ ਆਸ ਹੈਗੀ ਦੇਖੋ ਕੀ ਬਣਦਾ ਜਾਈ ਜਾ ਲੱਗੇ ਦੇਖੀ ਜੀ ਦਿਖਾਵਾ ਇਹਨੇ ਇਸ ਪਾਸੋਂ ਦੇਖਿਆ ਅੱਜ ਸਾਡੇ ਪਿੰਡ ਦੇ ਡਾਕਟਰ ਬਲਵੀਰ ਸਿੰਘ ਸਿਹਤ ਮੰਤਰੀ ਪੰਜਾਬ ਨੇ ਦੌਰਾ ਕੀਤਾ ਜੀ ਜੋ ਫਸਲ ਖਰਾਬ ਹੋਈ ਵੀ ਆ ਉਹਦਾ ਜਾਇਜ਼ਾ ਲਿਆ ਜੀ ਤੇ ਸਾਨੂੰ ਭਰੋਸਾ ਦੇ ਕੇ ਗਏ ਨੇ ਜੀ ਜੋ ਬਣਦਾ ਮੁਆਵਜ਼ਾ ਵੀ ਕਿਸਾਨਾਂ ਨੂੰ ਦਿੱਤਾ ਜਾਊਗਾ ਤੇ ਉਹ ਜਲਦ ਤੋਂ ਜਲਦ ਕਿਸਾਨਾਂ ਦੇ ਗਦਾਵਰੀ ਕਰਵਾ ਕੇ ਜੀ ਫਟਵਾਰੀ ਸਾਹਿਬ ਨੂੰ ਐਸਡੀਐਮ ਸਾਹਿਬ ਨੂੰ ਨਾਲ ਹੁਕਮ ਦੇ ਕੇ ਜੀ ਉਹ ਫਟਵਾਰੀ ਸਾਹਿਬ ਭੇਜਣਗੇ ਜੀ ਵੀ ਨਾਲ ਜਿਹੜਾ ਗਦਾਵਰੀ ਹੋਊਗੀ ਜੀ ਗਦਾਵਰੀ ਹੋ ਕੇ ਬਣਦਾ ਮੁਆਵਜ਼ਾ ਜੀ ਕਿਸਾਨਾਂ ਨੂੰ ਜਲਦ ਤੋਂ ਜਲਦੀ ਦਿੱਤਾ ਜਾਵੇਗਾ ਜੇ ਮਾਰਗਿਆ ਮਿਲ ਜਾਂਦਾ ਫਿਰ ਤਾਂ ਕਿਸਾਨਾਂ ਦੀ ਵਾਹ ਫਾਣ ਦੇ ਬਰਾਬਰ ਹੁੰਦਾ हां जी ਇਹਦੇ ਨਾਲ ਬਹੁਤ ਕਿਸਾਨਾਂ ਦੀ ਮਦਦ ਹੋਊਗੀ ਜੇ ਮਾਲੀ ਮਦਦ ਕਿਉਂਕਿ ਇਸ ਵਾਰ ਝੋਨਾ ਦਾ ਸਾਰਾ तकरीबन ਖਰਾਬ ਹੋ ਚੁੱਕਿਆ ਬਿਮਾਰੀ ਪੈ ਗਈ ਜੀ ਇਹਨੂੰ ਸਾਰਾ ਜਿਹੜਾ ਵਾਇਰਸ ਨਵਾਂ ਆਇਆ ਇਹ ਇਹਦੇ ਕਰਕੇ ਸਾਰੀ ਫਸਲ ਖਰਾਬ ਆ ਜੀ ਇਸ ਵਾਰ